ਅੰਮ੍ਰਿਤਸਰ ਦੇ ਵਿੱਚ ਗੋਲੀਬਾਰੀ ਦੀਆਂ ਘਟਨਾਵਾਂ ਦਿਨ ਬ ਦਿਨ ਵੱਧਦੀਆਂ ਹੀ ਜਾ ਰਹੀਆਂ ਨੇ। ਇੱਕ ਵਾਰ ਫਿਰ ਤੋਂ ਅੰਮ੍ਰਿਤਸਰ ਦੇ ਵਿੱਚ ਦਿਨ ਦਿਹਾੜੇ ਫਾਇਰਿੰਗ ਹੋਈ ਹੈ। ਲੋਹਗੜ੍ਹ ਗੇਟ ਦੇ ਵਿੱਚ ਇੱਕ ਘਰ ਦੇ ਬਾਹਰ ਇਹ ਘਟਨਾ ਵਾਪਰੀ ਹੈ। ਮਾਮੂਲੀ ਜਿਹੀ ਤਕਰਾਰ ਨੂੰ ਲੈ ਕੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਇਹ ਘਟਨਾ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋਈ ਹੈ। ਇਹ ਘਟਨਾ ਸ਼ਾਮ ਦੇ ਕਰੀਬ 4 ਵਜੇ ਦੀ ਦੱਸੀ ਜਾ ਰਹੀ ਹੈ। ਇਸ ਘਰ ਦੇ 18 ਸਾਲ ਦੇ ਲੜਕੇ ਨੂੰ ਫਾਇਰਿੰਗ ਕਰਕੇ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਜਿਨ੍ਹਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਉਹਨਾਂ ਦੀ ਉਮਰ ਮਹਿਜ 18 ਤੋਂ 20 ਸਾਲ ਹੈ, ਜਿਹੜੇ ਕਿ ਅਜੇ ਪੜ੍ਹਾਈ ਕਰਦੇ ਨੇ। ਇਸ ਘਟਨਾ ਦੀ ਜਾਂਚ ਦੇ ਲਈ ਪੁਲਿਸ ਅਧਿਕਾਰੀ ਵੀ ਪਹੁੰਚੇ ਨੇ ਤੇ ਪੁਲਿਸ ਦੇ ਵੱਲੋਂ ਸੀਸੀਟੀਵੀ ਕੈਮਰਿਆਂ ਦੀ ਚੈਕਿੰਗ ਵੀ ਕੀਤੀ ਜਾ ਰਹੀ ਹੈ। ਇਸ ਫੁਟੇਜ ਦੇ ਵਿੱਚ ਸਪਸ਼ਟ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਐਕਟਿਵਾ ਤੇ ਸਵਾਰ ਹੋ ਕੇ ਆਏ ਇਹਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਤੇ ਇਹ ਮੌਕੇ ਤੋਂ ਫਰਾਰ ਹੋ ਗਏ ਨੇ। ਪਰਿਵਾਰਿਕ ਮੈਂਬਰਾਂ ਨੇ ਇਸ ਘਟਨਾ ਤੇ ਬੇਹੱਦ ਰੋਸ ਜਤਾਇਆ ਹੈ। ਗਲੀ ਵਿੱਚ ਰਹਿਣ ਵਾਲੀ ਬਲਵਿੰਦਰ ਕੌਰ ਨੇ ਕਿਹਾ ਹੈ ਕਿ ਅਗਰ ਇਸ ਤਰੀਕੇ ਦੇ ਨਾਲ ਫਾਇਰਿੰਗ ਹੋਵੇਗੀ ਤਾਂ ਇਸ ਦਾ ਸ਼ਿਕਾਰ ਕੋਈ ਵੀ ਹੋ ਸਕਦਾ ਹੈ। ਪਰਿਵਾਰਿਕ ਮੈਂਬਰਾਂ ਨੇ ਸਵਾਲ ਕੀਤਾ ਹੈ ਕਿ ਜੇਕਰ ਉਹਨਾਂ ਦੇ ਬੱਚੇ ਨੂੰ ਕੁਝ ਹੋ ਜਾਂਦਾ ਤਾਂ ਇਸ ਦੇ ਲਈ ਜ਼ਿੰਮੇਵਾਰ ਕੌਣ ਹੁੰਦਾ? ਸਾਡੀ ਕਿਸੇ ਦੇ ਨਾਲ ਕੋਈ ਵੀ ਰੰਜਿਸ਼ ਨਹੀਂ ਹੈ। ਦੂਜੇ ਪਾਸੇ ਏਸੀਪੀ ਜਸਪਾਲ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੂੰ ਘਟਨਾ ਸਥਾਨ ਤੋਂ ਇੱਕ ਖੋਲ ਵੀ ਬਰਾਮਦ ਹੋਇਆ ਹੈ। ਅਸੀਂ ਸੀਸੀਟੀਵੀ ਫੁਟੇਜ ਦੇ ਰਾਹੀਂ ਦੋਸ਼ੀਆਂ ਦੀ ਪਹਿਚਾਣ ਕਰ ਰਹੇ ਹਾਂ। ਹੁਣ ਇੱਥੇ ਇਹ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਇਸ ਉਮਰ ਦੇ ਵਿੱਚ ਇਹਨਾਂ ਦੇ ਕੋਲ ਹਥਿਆਰ ਕਿੱਥੋਂ ਆਏ? ਇਹ ਸਾਰੀਆਂ ਗੱਲਾਂ ਕਾਨੂੰਨ ਵਿਵਸਥਾ ਤੇ ਵੱਡੇ ਸਵਾਲੀਆ ਨਿਸ਼ਾਨ ਲਗਾ ਰਹੀਆਂ ਨੇ। ਇਸ ਸਬੰਧ ਦੇ ਵਿੱਚ ਪੀੜਤ ਪਰਿਵਾਰ ਅਤੇ ਏਸੀਪੀ ਜਸਪਾਲ ਸਿੰਘ ਦੇ ਹੋਰ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ, ਜਰਾ ਤੁਸੀਂ ਵੀ ਸੁਣੋ।
ਤੇ ਔਰ ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਬਦਰੌਂ ਗਲੀ ਦੇ ਰਹਿਣ ਵਾਲੇ ਹਾਂ।
ਅੱਛਾ, ਕੀ ਨਾਮ ਜੀ ਤੁਹਾਡਾ?
ਬਲਵਿੰਦਰ ਕੌਰ।
ਅੱਛਾ, ਕੀ ਮਾਮਲਾ ਆਇਆ ਇੱਥੇ?
ਕੋਈ ਮਾਮਲਾ ਨਹੀਂ, ਮੈਂ ਆਪਣੇ ਬੇਟੇ ਨੂੰ ਪੁੱਛਿਆ ਕੀ ਹੋਇਆ, ਕਹਿੰਦਾ ਮੰਮੀ, ਕਹਿੰਦੇ ਵੇਖਣੇ ਕਿਉਂ ਤੁਹਾਨੂੰ ਲੰਘਦੇ ਪਾਂਦੇ।
ਅੱਛਾ ਜੀ।
ਬਸ ਇਸੇ ਗੱਲੋਂ।
ਤੇ ਕਿੰਨੀ ਉਮਰ ਤੁਹਾਡੇ ਬੇਟੇ ਦੀ?
ਮੇਰੇ ਬੇਟੇ ਨੂੰ 18ਵਾਂ ਸਾਲ ਜਾ ਰਿਹਾ।
ਤੇ ਕਿੰਨੀਆਂ ਗੋਲੀਆਂ ਚੱਲੀਆਂ ਜੀ?
ਤਿੰਨ ਕਹਿੰਦੇ ਚੱਲੀਆਂ।
ਤੇ ਘਰ ਦੇ ਅੰਦਰ ਵੀ ਦਾਖਲ ਹੋਏ?
ਦਾਖਲ ਹੋਏ ਅੰਦਰ, ਅੰਦਰ ਵੱਖਰੀ ਗੱਲ ਹੈ, ਚੱਲੀ ਨਹੀਂ ਜਿਹੜੀ।
ਤੇ ਕੀ ਮੰਗ ਕੀ ਕਰਦੇ ਤੁਸੀਂ?
ਅਸੀਂ ਇਨਸਾਫ ਚਾਹੁੰਦੇ ਹਾਂ, ਸਾਡਾ ਬੱਚਾ ਰੇਹੜੀ ਤੇ ਬਹਿੰਦਾ, ਕੱਲ ਨੂੰ ਇਹ ਬਾਹਰ ਬੈਠਿਆਂ ਵੀ ਮਾਰ ਸਕਦੇ।
ਕਿੰਨੀ ਉਮਰ ਕਿੰਨੀ ਨਿਆਣੇ?
18 ਸਾਲ ਦਾ ਬੱਚਾ।
18 ਸਾਲ ਦਾ। ਕਾਰਨ ਕੋਈ ਨਹੀਂ।
ਨਾਮ ਦੱਸ ਕੇ ਜੀ ਔਰ ਕਿੱਥੋਂ ਦੇ ਰਹਿਣ ਵਾਲੇ ਜੀ?
ਇੱਥੋਂ ਦੇ ਬਦਰੌਂ ਦੇ।
ਅੱਛਾ, ਕੀ ਹੋਇਆ ਕੀ?
ਇਹੋ ਹੀ ਕਹਿੰਦੇ ਆ ਬੱਚੇ ਵੇਖਿਆ ਕਿਉਂ ਸਾਨੂੰ ਇਹਦੇ? ਵੇਖਣ ਤੋਂ ਇਹਨਾਂ ਨੇ ਗੋਲੀਆਂ ਚਲਾਤੀਆਂ। ਜਾਂ ਤੇ ਲੜਦੇ ਕੋਈ ਆਂਢ ਗੁਆਂਢ ਛਡਾਉਂਦਾ, ਝਗੜਦੇ ਤਦ ਵੀ ਕੋਈ ਛਡਾਉਂਦਾ। ਇਹ ਚੁੱਪ ਕਰਕੇ ਗੋਲੀਆਂ ਲੈ ਆਏ। ਉਹ ਲੱਭੇ ਪੈ ਗਿਆ ਪੌੜੀ 'ਚ। ਇਹਨਾਂ ਨੇ ਗੋਲੀਆਂ 'ਚ ਦਰਵਾੜੀ ਪਿਸਤੌਲ, ਮੈਂ ਬੂਹਾ ਮਾਰਿਆ ਵਾ, ਉਹਦੀ ਬਾਂਹ ਤੇ ਵੱਜਾ ਤੇ ਬਾਂਹ ਪਿਸਤੌਲ ਕੱਢ ਲਈ ਆ ਤੇ ਉੱਥੇ ਚਲਾਤੀ ਆ।
ਕਿੰਨੀਆਂ ਗੋਲੀਆਂ ਚਲਾਈਆਂ?
ਦੋ ਇੱਥੇ ਚੱਲੀਆਂ, ਇੱਕ ਬਾਜ਼ਾਰ 'ਚ, ਤਿੰਨ ਗੋਲੀਆਂ।
ਕੋਈ ਰੰਜਿਸ਼ ਵਗੈਰਾ ਤੇ ਨਹੀਂ?
ਨਾ, ਸਾਡਾ ਕੋਈ ਵੈਰ ਹੀ ਨਹੀਂ ਹੈਗਾ। ਉਹ ਕਿਤੇ ਰਹਿਣ ਵਾਲੇ, ਅਸੀਂ ਕਿਤੇ ਰਹਿਣ ਵਾਲੇ।
ਕੋਈ ਜਾਣ ਪਛਾਣ ਹੋਈ ਉਹਨਾਂ ਦੀ ਬੰਦੇ ਦੀ ਜਿਹੜੇ?
ਹਾਂ, ਬਰਾਦਰੀ ਹੈ।
ਅੱਛਾ, ਪਹਿਚਾਣ ਚ ਆ ਗਏ ਬੰਦੇ ਤੁਹਾਡੇ?
ਹਾਂ, ਪਛਾਣ ਚ।
ਕੌਣ ਲੱਗਦੇ ਤੁਹਾਡੀ ਰਿਸ਼ਤੇਦਾਰੀ ਚੋਂ ਆ ਜਾਂ ਕਿੱਦਾਂ ਵਾ?
ਸਾਡੇ ਕੋਈ ਰਿਸ਼ਤੇਦਾਰ ਨਹੀਂ।
ਅੱਛਾ।
ਉਹ ਚਾਹ ਵਾਲੀ ਗਲੀ ਇੱਕ ਰਹਿੰਦਾ, ਇੱਕ ਇੱਧਰ ਰਹਿੰਦਾ ਆ ਲੋਹਗੜ੍ਹ।
ਕਿੰਨੇ ਜਾਣੇ ਆਏ ਸੀ?
ਤੇ ਉਹ ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਦੋ ਜਣੇ। ਸਾਡਾ ਮਨ ਇਹ ਹੋਏਗਾ ਵਾ, ਕੱਲ੍ਹ ਨੂੰ ਸਾਡਾ ਬੱਚਾ ਇਕੱਲਾ ਬਹਿੰਦਾ ਗੱਡੀ ਤੇ, ਕੱਲ੍ਹ ਨੂੰ ਕੋਈ ਵੀ ਆਰ ਵਾਰਦਾਤ ਹੋ ਗਈ, ਇਹਨਾਂ ਨੂੰ ਸਜ਼ਾ ਮਿਲੀ ਜਾਵੇ। ਅਸੀਂ ਇਹਨਾਂ ਦਾ ਨਾਂ ਹੀ ਲੈਣਾ, ਅਸੀਂ ਹੋਰ ਕਿਸੇ ਦਾ ਨਾਂ ਨਹੀਂ ਲੈਣਾ।
ਕਿੰਨੀਆਂ ਨੇ ਗੋਲੀਆਂ, ਕਿੰਨੀਆਂ ਚਲਾਈਆਂ ਜੀ?
ਤਿੰਨ।
ਜੀ ਸਰ, ਕੀ ਮਾਮਲਾ ਜਿਹੜਾ ਇੱਕ ਗੋਲੀ ਚੱਲੀ?
ਇੱਕ ਦੁਪਹਿਰੇ ਇੱਕ ਇਨਸੀਡੈਂਟ ਰਿਪੋਰਟ ਹੋਇਆ 4 ਵਜੇ। ਇੱਕ ਹੈਰੀ ਨਾਂ ਦਾ ਵਿਅਕਤੀ ਇੱਥੇ ਇਨਸਾਈਡ ਲੋਹਗੜ੍ਹ ਗੇਟ, ਉਹਨੇ ਦੱਸਿਆ ਵੀ ਕੋਈ ਦੋ ਅਣਪਛਾਤੇ ਵਿਅਕਤੀ ਸੀਗੇ ਅਤੇ ਉਹਨਾਂ ਦਾ ਮਾਮੂਲੀ ਕੋਈ ਤਕਰਾਰ ਹੋਇਆ ਉਹਨਾਂ ਦਾ, ਉਹਨਾਂ ਦੇ ਉੱਤੇ ਫਾਇਰ ਕਰਤਾ ਇੱਕ, ਲੱਗਿਆ ਕਿਸੇ ਦੇ ਨਹੀਂ। ਅਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਮੁੜ ਕੇ ਉੱਥੇ ਮੌਕੇ 'ਤੇ ਪਹੁੰਚੇ, ਇੱਕ ਖੋਲ ਮਿਲਿਆ ਉੱਥੋਂ ਅਤੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾ ਰਹੀ ਹੈ ਅਤੇ ਬੰਦੇ ਆਇਡੈਂਟੀਫਾਈ ਕਰ ਲਏ।
ਸਰ, ਕਿੰਨੀਆਂ ਗੋਲੀਆਂ ਚੱਲੀਆਂ ਸੀ?
ਇੱਕ ਹੀ ਫਾਇਰ ਹੋਇਆ, ਇੱਕ ਖੋਲ ਮਿਲਿਆ।
ਪਰ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਤਿੰਨ ਚਾਰ ਗੋਲੀਆਂ ਚਲਾਈਆਂ ਗਈਆਂ, ਦੋ ਖੋਲ ਬਰਾਮਦ।
ਉਹ ਫਿਰ ਆਪਾਂ ਡਿਊਰਿੰਗ ਇਨਵੈਸਟੀਗੇਸ਼ਨ ਦੇਖ ਲਾਂਗੇ ਅੱਗੇ ਕੀ ਬਣਦਾ। ਹਾਲੇ ਤੱਕ ਸਾਨੂੰ ਜੋ ਰਿਪੋਰਟ ਹੋਇਆ, ਉਹ ਇੱਕ ਖੋਲ ਮਿਲਿਆ ਉੱਥੋਂ ਮੌਕੇ 'ਤੇ।
ਸਰ, ਕੋਈ ਰੰਜਿਸ਼ ਸੀ ਕੋਈ ਪੁਰਾਣੀ?
ਨਹੀਂ, ਕੋਈ ਪੁਰਾਣੀ ਰੰਜਿਸ਼ ਹੈ ਸੱਚ ਅਜੇ ਤੱਕ ਸਾਹਮਣੇ ਨਹੀਂ ਆਈ। ਫਿਰ ਵੀ ਇਹਨੂੰ ਆਪਾਂ ਇਨਵੈਸਟੀਗੇਟ ਕਰਾਂਗੇ, ਜੇ ਕੋਈ ਜਿੱਦਾਂ ਦੀ ਵੀ ਕਾਰਵਾਈ ਬਣਦੀ ਕਰਾਂਗੇ।
ਕੋਈ ਸਰ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੈ?
ਬਿਲਕੁਲ, ਅਜੇ ਤਾਂ ਇਨੀਸ਼ੀਅਲ ਸਟੇਜ ਹੈ ਜੀ, ਆਪਾਂ ਚੈੱਕ ਕਰ ਰਹੇ ਹਾਂ ਸਾਰਾ ਕੁਛ ਕਰਾਂਗੇ।
ਨੌਜਵਾਨਾਂ ਦੀ ਪਛਾਣ ਹੋਈ, ਕਿਹੜੇ ਹੈਗੇ ਸੀ?
ਉਹਨਾਂ ਨੇ ਆਇਡੈਂਟੀਫਾਈ ਥੋੜ੍ਹੇ ਕਲੂ ਮਿਲੇ ਨੇ ਅਤੇ ਆਪਾਂ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਕਾਰਵਾਈ ਕਰਦੇ।
ਜਿਹੜਾ ਵੈਪਨ।